ਬੀਤੇ ਦਿਨੀ ਮੋਹਾਲੀ ਦੇ ਫੇਸ 9 ਇੰਡਸਟਰੀਆ ਏਰੀਆ ਵਿਖੇ ਸਿਲੰਡਰ ਫਟਣ ਦੇ ਕਾਰਨ ਫੈਕਟਰੀ ਵਿੱਚ ਬਲਾਸਟ ਹੋ ਗਿਆ ਸੀ ਜਿਸ ਦੇ ਚਲਦੇ ਹੋਏ ਦੋ ਲੋਕਾਂ ਦੀ ਮੌਤ ਹੋ ਗਈ ਸੀ ਅੱਜ ਸ਼ਬ ਘਰ ਤੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਸ਼ਬਦ ਦਿੱਤੇ ਗਏ ਕੇ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਸ਼ਮਨ ਸਿੰਘ ਵੱਲ ਜੀ ਭਾਈ ਕਿ ਮਾਂਜਾ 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 ਕੀ ਨਾਮ ਹੈ ਜੀ ਦੇਵਿੰਦਰ ਦੇਵਿੰਦਰ ਜੀ ਕਹਾ ਲੈ ਕੇ ਜਾ ਰਹੇ ਹੋ ਜੇ ਲੈ ਜਾਣਾ ਹੈ ਮਗਾਉ ਆਪਣੇ ਸਿਆਰੀ

ਠੀਕ ਅੱਜ ਇੱਕ ਉਹਨਾਂ ਹੀ ਤੋਂ ਲੈ ਕੇ ਸਾਹਮਣੇ ਗਏ ਦੂਸਰੀ ਵੀ ਉਹਨਾਂ ਨੇ ਇਹੀ ਪਰਮਿਸ਼ਨ ਕਰਨੀ ਅੱਛੇ ਇਸ ਕਰਕੇ ਇਹਨੂੰ ਦਫ਼ਨ ਕਰਾਉਣ ਲਈ ਇੱਥੇ ਅੱਛੇ ਦੂਸਰੇ ਨੂੰ ਲੈ ਕੇ ਗਵਿੰਦਰ ਕਮਾਨ ਨੂੰ ਲੈ ਕੇ ਚਲੇ ਗਏ ਠੀਕ ਹੈ ਜੀ ਤੇ ਮਤਲਬ ਤੁਹਾਨੂੰ ਇਹ ਨਹੀਂ ਦੱਸਾਇਆ ਗਿਆ ਕਿ ਕਿਸੇ ਮੁੱਦ ਦੇ ਕਿੰਨੇ ਸਮੇਂ ਦੇ ਵਿੱਚ ਪੋਸਟਮਾਰਟਮ ਦਰਵਾਦੀ ਦੀ ਬੋਡੀ ਹੈਡ ਉਹ ਬੇਸਿਕਲੀ ਕੀ ਹੁੰਦਾ ਜੀ ਜਦੋਂ ਸ਼ਾਮ ਦੇ ਸ਼ੋ ਬਾਦ ਨਹੀਂ ਰਾਤ ਨੂੰ ਨਹੀਂ ਪੋਸਟਮੈਨ ਹੁੰਦਾ ਜੋ ਕਾਗਜ਼ ਪੱਤਰ ਕੋ ਕਾਰਵਾਈ ਕਰਦੇ ਕਰਦੇ ਜਿਹੜਾ ਟਾਈਮ ਲੱਗਿਆ ਉਸ ਤੋਂ ਬਾਅਦ ਅੱਜ ਸਵੇਰੇ ਹੀ ਇਹ ਮਨ ਦਾ ਪੋਸਟਮੈਨ ਆਹੋ ਹੋਏ ਤੇ ਨਾਲ ਹੀ ਬਹਾਦੀਆਂ ਹੈਂਡਓਵਰ ਕੀਤੀਆਂ ਹੈ ਪਰਵਾਰਿਕ ਮੈਂਬਰ ਸੀ ਪੋਸਟਮੈਨ ਜੀ ਕਿਉਂਕਿ ਕੱਲ੍ਹ ਬਗਾਇਆ ਰੋਲਾ ਹਾਂ ਜੀ ਬਲੋਦੇ ਤੁਸੀਂ ਇਹਨਾਂ ਦੀ ਆਪ ਮਰਜੀ ਵੀ ਆ ਭਾਈ ਇਹ ਉਹਨਾਂ ਨੇ ਤੁਹਾਨੂੰ ਬੜਾ ਕਲੀਅਰ ਕੀਤਾ ਵੀ ਕੋਈ ਉਹਨਾਂ ਨੂੰ ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਜੋ ਕੋਈ ਮਿੱਟੀ ਮੋਟੀ ਕਿਸੇ ਦੀ ਕੋਈ ਗੱਲ ਰਹਿ ਵੀ ਜਾਊਗੀ ਉਹ ਵੀ ਅਸੀਂ ਕਲੀਅਰ ਕੀਤਾ ਮਹੱਜ ਪਰਿਵਾਰ ਦੇ ਜਿਹੜੀਆਂ ਮਾਮਕਾਂ ਤੇ ਇਹਨਾਂ ਦੀ ਆਪਸੀ ਗੱਲ ਹੋ ਗਈ ਉਹ ਕੰਟਰਮ ਹੋ ਕੇ ਇੱਕ ਬਾਡੀ ਜਾ ਚੁੱਕੀ ਹੈ ਜਿਹੜੀ ਯੂਪੀ ਨੂੰ ਜਾਣੀ ਸੀ ਉਸਰੀ ਦਾ ਵੀ ਪੋਸਮਾਟਮ ਹੋ ਗਿਆ ਤੇ ਛੇਤੀ ਹੀ ਇਹਨਾਂ ਨੂੰ ਹੈਂਡਓਵਰ ਕੀਤਾ ਜਾਣਾ ਉਹਦੇ ਵਿੱਚ ਇਹਨਾਂ ਦੇ ਦੂਸਰੀ ਜਿਹੜਾ ਆਸੀਫ ਹੈ ਉਹਦੇ ਵਿੱਚ ਥੋੜਾ ਜੀ ਪ੍ਰੋਬਲਮ ਇਹ ਹੈ ਵੀ ਇਹ ਮਾਪਦਾ ਜਿਹੜਾ ਹੁੰਦਾ ਬੇਟੇ ਦਾ ਫਾਦਰ ਨੂੰ ਹੁੰਦਾ ਪਰ ਉਹ ਫਾਦਰ ਨੂੰ ਨਹੀਂ ਦੇਣਾ ਚਾਹੁੰਦੀ ਜੀਜੀ ਪਾਤੀ ਨਦਰ ਉਹ ਚਾਹੁੰਦੇ ਆ ਵੀ ਉਹਦੇ ਭਰਾ ਨੂੰ ਤੇ ਉਹ ਬਾਕੀਆਂ ਨੂੰ ਮਿਲ ਕਿਉਂਕਿ ਇਹਦੇ ਮਾਸੜ ਨੇ ਹੀ ਅਕਬਰ ਅਲੀ ਨੇ ਹੀ ਪਾ ਲਿਆ ਇਸ ਕਰਕੇ ਇਹਨਾਂ ਦੀ ਥੋੜੀ ਜਿਹੀ ਆਪਸ ਚ ਉਹ ਹੈਗੀ ਹੈ ਉਹਦੇ ਉੱਤੇ ਉਹ ਵੀ ਕਲੈਰਿਟੀ ਕਹਿੰਦੀ ਜਿਸ ਬੰਦੇ ਨੂੰ ਵੀ ਇਹਨਾਂ ਨੂੰ ਪੈਸੇ ਦੇਣੇ ਆ ਉਹ ਵੀ ਕਲ ਹਾਇਰ ਨੂੰ ਹੀ ਏਅਰ ਜ਼ਮੀਨ ਦੇਣੇ ਨੇ ਪਰ ਫਿਰ ਵੀ ਜੋ ਹੋਇਆ ਤੇ ਇਹਨਾਂ ਦਾ ਆਪਸ ਸੌਟ ਆਊਟ ਕਰਾ ਕੇ ਤੇ ਹੁਣ ਉਹ ਵੀ ਕਲੀਅਰ ਕੀਤਾ ਜਾ ਰਿਹਾ ਸਭ ਦੇ ਭਾਈ ਤੇ ਮਾਨਜਾ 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 ਕੀ ਨਾਮ ਹੈ ਜੀ ਦੇਵਨੰਦ देवेन्द्र जी कहां लेके जा रहे हो जी दे ले जा रहे हम गांव अपने सेरी अच्छा वहां संस्कार करो हां जी हां जी ठीक है हां जी